ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਦਾ ਜ਼ਿਲ੍ਹਾ ਪਟਿਆਲਾ। ਵੱਧ ਜਾਣਕਾਰੀ ਬਾਈ ਦੇ ਨੰਬਰ ਲਾ ਦਾਂਗੇ, ਬਾਈ ਤੋਂ ਲੈ ਲਿਓ, ਠੀਕ ਹੈ ਜੀ। ਤੇ ਦੇਖ ਸਕਦੇ ਹੋ ਗਾਂ ਬਾਈ ਕੋਲ ਟੌਪ ਦੀ ਆ, ਠੀਕ ਹੈ ਜੀ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰਿਓ, ਜ਼ਿਲ੍ਹਾ ਪਟਿਆਲਾ ਤੇ ਫਾਰਮ ਵਾਲੀ ਗਾਂ ਵੀਰੇ, ਠੀਕ ਹੈ ਜੀ। ਵੱਛੀ ਆ, ਦੇਖ ਸਕਦੇ ਹੋ। ਰੇਟ ਬਾਈ ਪਝੱਤਰ ਹਜ਼ਾਰ ਰੁਪਏ ਕਰਦਾ ਜੀ, ਠੀਕ ਹੈ ਜੀ। ਬਾਕੀ ਬਾਤ ਘਾਟ ਬਾਈ ਨਾਲ ਫੋਨ ਤੇ ਕਰ ਲਿਓ, ਠੀਕ ਹੈ ਜੀ। ਟੌਪ ਦੀ ਗਾਂ, ਤਸੱਲੀ ਕਰਕੇ, ਚੋ ਕੇ, ਚੈੱਕ ਕਰਕੇ ਲੈ ਕੇ ਭਰਾ, ਠੀਕ ਹੈ ਜੀ। ਕੱਲ੍ਹ ਨੂੰ ਰੌਲਾ ਨਾ ਪਵੇ ਕਿਸੇ ਗੱਲ ਦਾ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੱਕ ਨਵੀਂ ਵੀਡੀਓ ਪਹੁੰਚ ਜਾਏ। ਬਾਕੀ ਭਰਾ ਆਪਣਾ ਫੇਸਬੁੱਕ ਤੇ ਵੀ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੱਕ ਵੀਡੀਓ ਮਿਲ ਜੇ। ਜੇ ਕਿਸੇ ਨੇ ਇਦਾਂ ਦੀ ਵੀਡੀਓ ਬਣਾਉਣੀ ਤਾਂ ਆਪਣਾ ਨੰਬਰ ਨੋਟ ਕਰੋ, ਪਝੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਮਿਲਦੇ ਹਾਂ ਭਰਾ ਅਗਲੀ।